ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ।
ਤੇਰੇ ਭਗਤ ਨਿਰਗੁਣ ਦੇ ਉਪਾਸਕ, ਤੇਰੇ ਭਗਤ ਸਰਗੁਣ ਦੇ ਉਪਾਸਕ, ਹੇ ਮਹਾਰਾਜ ਤੁਹਾਡੀ ਸਿਫਤ ਮਹਿਮਾ ਕਰਦੇ ਹਨ। ਤੇਰੇ ਭਗਤ ਸਰਜੁਗ ਦੇ, ਤੇਰੇ ਭਗਤ ਤ੍ਰੇਤੇ ਦੇ, ਤੇਰੇ ਭਗਤ ਦੁਆਪਰ ਤੇ ਕਲਯੁਗ ਦੇ। ਹੇ ਹਰੀ ਪਰਮੇਸ਼ਰ ਜੀ, ਤੁਹਾਡੀ ਮਹਿਮਾ ਹਰ ਵੇਲੇ ਕਰਦੇ ਹਨ।
ਹਰ ਅਨਕ
ਸਿਫਤ ਹੁੰਦੀ ਹੈ ਇਕੱਲਿਆਂ ਬੈਠ ਕੇ ਕਰਨੀ, ਸਲਾਹ ਹੁੰਦੀ ਹੈ ਸਾਰਿਆਂ ਨਾਲ ਰਲ ਮਿਲ ਕੇ ਸੰਗਤ ਰੂਪ ਵਿੱਚ ਕਰਨੀ। ਇਸ ਪ੍ਰਕਾਰ ਸਿਫਤ ਸਲਾਹ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਸਿਫਤ ਜੋ ਇਕੱਲਾ ਬੈਠ ਕੇ ਭਗਤੀ ਕਰੇ, ਸਲਾਹ ਜੋ ਸੰਗਤ ਵਿੱਚ ਰਲ ਮਿਲ ਕੇ ਸਾਰਿਆਂ ਨੇ ਕੀਰਤਨ ਕਰਨਾ, ਕਥਾ ਕਰਨੀ, ਵਿਚਾਰ ਕਰਨੀ, ਇਸ ਦਾ ਨਾਮ ਸਲਾਹ ਭਗਤੀ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਸਭ ਜੋ ਗੁਰਮੁਖ ਪਿਆਰੇ ਹਨ ਭਗਤ, ਤੁਹਾਡੀ ਸਿਫਤ ਕਰਦੇ ਹਨ, ਰਲ ਮਿਲ ਕੇ ਸਲਾਹ ਕਰਦੇ ਹਨ ਸੱਚੇ ਪਾਤਸ਼ਾਹ ਸੰਗਤਾਂ ਵਿੱਚ ਜੁੜ ਕਰਕੇ।
ਹਰ ਅਨਕ ਅਨੇਕ ਅਨੰਤਾ।
ਹੇ ਹਰੀ ਜੀ, ਅਨੇਕਾਂ ਅਨੇਕੀ ਤੁਹਾਡੇ ਭਗਤ ਨਿਰਗੁਣ ਦੇ, ਅਨੇਕਾਂ ਹੀ ਤੁਹਾਡੇ ਭਗਤ ਸਰਗੁਣ ਸਰੂਪ ਦੇ ਹਨ ਜਿਹੜੇ ਅਨੰਤ। ਹੇ ਬੇਅੰਤ ਹਰੀ ਜੀ, ਅਨੰਤ ਪਰਮੇਸ਼ਰ ਦਾ ਨਾਮ ਹੈ। ਹੇ ਬੇਅੰਤ ਹਰੀ, ਅੰਤ ਤੋਂ ਰਹਿਤ ਹਰੀ ਜੀ, ਅਨੇਕ ਪ੍ਰਕਾਰ ਦੇ ਪਿਛਲੇ ਵੀ ਜਾਪ ਕਰਦੇ ਸਨ ਭਗਤ, ਅਨੇਕਾਂ ਹੁਣ ਵੀ ਕਰ ਰਹੇ ਹਨ। ਬੇਅੰਤ ਹਰੀ ਬੇਅੰਤ ਤੇਰੇ ਪਿਆਰੇ, ਅੱਗੇ ਨੂੰ ਵੀ ਤੇਰੀ ਸਿਫਤ ਸਲਾਹ ਸੱਚੇ ਪਾਤਸ਼ਾਹ ਵੀ ਕਰਨਗੇ।
ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ।
ਤੇਰੀ ਅਨੇਕ ਪ੍ਰਕਾਰ ਦੀ, ਤੇਰੀ ਅਨੇਕ ਪ੍ਰਕਾਰ ਦੀ, ਅਨੇਕ ਪ੍ਰਕਾਰ ਦੇ ਪੁਜਾਰੀ ਬਣ ਕੇ ਅਨੇਕ ਪ੍ਰਕਾਰ ਦੀ ਪੂਜਾ, ਨਿਰਗੁਣ ਸਰੂਪ ਦੀ, ਸਰਗੁਣ ਸਰੂਪ ਦੀ ਪੂਜਾ ਕਰਦੇ ਹਨ। ਮਾਨਸੀ ਪੂਜਾ, 16 ਪ੍ਰਕਾਰ ਦੀ ਪੂਜਾ, ਪ੍ਰਤੀਕ ਉਪਾਸਨਾ। ਸੋ ਮੂਰਤੀ ਜੀ ਬਣਾ ਕੇ ਉਸ ਦੇ ਵਿੱਚ ਕਲਪਨਾ ਕਰ ਲੈਣੀ ਕਿ ਸਾਡਾ ਠਾਕੁਰ ਭਗਵਾਨ ਇਸ ਦੇ ਵਿੱਚ ਬੈਠਾ ਹੈ, ਇਹਨੂੰ ਪ੍ਰਤੀਕ ਉਪਾਸਨਾ ਕਹਿੰਦੇ ਹਨ। ਜਿਵੇਂ ਗੋਲ ਪੱਥਰ ਚਿੱਟੀ ਧਾਰੀ ਵਾਲਾ ਗੰਡਕਾ ਨਦੀ ਦਾ, ਸੋ ਉਸ ਨੂੰ ਕਹਿੰਦੇ ਨੇ ਕਿ ਠਾਕੁਰ ਹੈ। ਸੋ ਉਸ ਦੀ ਚਰਨਾਮ੍ਰਿਤ ਲੈਂਦੇ, ਮੱਥਾ ਟੇਕਦੇ ਹਨ। ਸੋ ਇਸ ਪ੍ਰਕਾਰ ਇਹਨੂੰ ਪ੍ਰਤੀਕ ਉਪਾਸਨਾ ਕਹਿੰਦੇ ਹਨ। ਇਸ ਪ੍ਰਕਾਰ ਦੀ ਪੂਜਾ, ਮਾਨਸੀ ਪੂਜਾ, 16 ਪ੍ਰਕਾਰ ਦੀ ਪੂਜਾ, ਅਨੇਕਾਂ ਹੀ ਪੁਜਾਰੀ ਅਨੇਕਾਂ ਹੀ ਪੂਜਾ ਕਰਨ ਦੇ ਜਿਹੜੇ ਤਰੀਕੇ ਹਨ ਮਹਾਰਾਜ ਤੁਹਾਨੂੰ ਪੂਜਦੇ ਹਨ।